ਇੱਕ ਐਸਾ ਨਾਮ ਜਿਨ੍ਹਾਂ ਨੇ ਨਾਟਕ ਵਿੱਚ, ਫਿਲਮਾਂ ਵਿੱਚ ਤੇ ਹੋਰ ਬਹੁਤ ਸਾਰੇ ਖੇਤਰਾਂ ਦੇ ਵਿੱਚ ਆਪਣੇ ਨਾਮ ਨੂੰ ਚਮਕਾਇਆ। ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਹੈ ਅਸੀਂ ਸ਼ਮ੍ਹਾ ਰੋਸ਼ਨ ਦੇ ਨਾਲ ਸਰ ਕਰਨੀ ਹੈ ਤੇ ਸਾਡੀ ਬੇਨਤੀ ਹੈ ਕਿ ਆਪਾਂ ਅੱਗੇ ਮੰਚ ਦੇ ਉੱਤੇ ਆ ਕੇ ਵਰਮਾ ਜੀ ਦਾ ਅਸੀਂ ਸਵਾਗਤ ਵੀ ਕਰਨਾ ਹੈ ਤੇ ਉਹਨਾਂ ਦੇ ਨਾਲ ਹੀ ਡਾਕਟਰ ਜਗਸੀਰ ਸਿੰਘ ਬਰਾੜ ਜੀ ਦਾ, ਜਿਹੜੇ ਇਸ ਕਾਲਜ ਦੇ ਪ੍ਰਿੰਸੀਪਲ ਨੇ, ਉਹਨਾਂ ਦਾ ਵੀ ਸਵਾਗਤ ਕਰਨਾ। ਮੈਡਮ ਜੀ, ਅੱਜ ਜੀ ਸਰ ਉਹਨਾਂ ਨੂੰ ਲਿਆਓ।
ਸਾਰੇ ਟੀਚਰ, ਅਸੀਂ ਤੁਹਾਡਾ ਸਰ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਇੱਥੇ ਆਏ ਹੋ। ਤੋ ਇਹ ਆਪਾਂ, ਮੇਰੇ ਸਟੂਡੈਂਟਸ ਨੂੰ ਪਤਾ ਹੈ ਕਿ ਮੈਨੂੰ ਫਾਰਮਲ ਸ਼ਬਦ ਬਹੁਤ ਥੋੜ੍ਹੇ ਆਉਂਦੇ ਆ। ਤੋ ਉਹਦੇ ਚ ਇੱਕ ਮੈਂ, ਸੌਰੀ, ਮੈਂ ਰਹਿ ਗਿਆ ਸੀਗਾ, ਸਾਡੇ ਬ੍ਰਿਟਿਸ਼ ਵਿਕਟੋਰੀਆ ਸਕੂਲ ਨੇ, ਜਿਨ੍ਹਾਂ ਦੇ ਬੱਚੇ ਇੱਥੇ ਆਏ ਨੇ ਤੇ ਉਹਨਾਂ ਦੇ ਟੀਚਰ ਆਏ ਨੇ, ਉਹਨਾਂ ਦਾ ਵੀ ਸਵਾਗਤ ਕਿ ਉਹਨਾਂ ਨੇ ਅੱਜ ਦੇ ਸਮੇਂ ਦੇ ਵਿੱਚ ਆਏ, ਇਹ ਸਮਾਂ ਕੱਢਿਆ ਔਰ ਕਿਉਂਕਿ ਪਤਾ ਹੈ ਕਿ ਪੇਪਰ ਚੱਲ ਰਹੇ ਨੇ, ਐਗਜ਼ਾਮ ਚੱਲ ਰਹੇ ਨੇ, ਉਹਦੇ ਵਿੱਚੋਂ ਤੁਸੀਂ ਆਏ ਹੋ। ਬਹੁਤ ਬਹੁਤ ਧੰਨਵਾਦ। ਸਾਡੇ ਬੱਚੇ ਨੇ ਤੋ ਮਾਂ ਪਿਓ ਵੀ ਹੈ, ਸੋ ਥੋੜ੍ਹਾ ਜਿਹਾ ਤੁਹਾਡੇ ਨਾਲੋਂ ਵੱਧ ਅਸੀਂ ਇਸ ਚੀਜ਼ ਨੂੰ ਇਮੋਸ਼ਨਲੀ ਸਮਝ ਸਕਦੇ ਹਾਂ। ਇੱਕ ਫਾਦਰ ਵਾਸਤੇ ਕਿੱਡੀ ਵੱਡੀ ਗੱਲ ਹੈ ਕਿ ਉਹਦੇ ਬੱਚਿਆਂ ਦੇ ਨਾਮ ਤੋਂ ਇੱਕ ਮਾਂ ਨੂੰ ਜਾਂ ਪਿਓ ਨੂੰ ਬੁਲਾਇਆ ਜਾ ਰਿਹਾ ਜਾਂ ਉਹਨੂੰ ਪਹਿਚਾਣਿਆ ਜਾ ਰਿਹਾ। ਹਾਲਾਂਕਿ ਇਹਨਾਂ ਨੂੰ ਖੁਦ ਦੀ ਪਹਿਚਾਣ 'ਚ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਉਹ ਸਮਾਂ ਦੇਖਿਆ ਜਦੋਂ ਪਰਮੀਤ ਜੀ ਤਾਂ ਮਤਲਬ ਸਾਡੇ ਵਰਗੇ ਹੀ ਸੀਗੇ, ਸਾਥੋਂ ਵੀ ਛੋਟੇ ਨੇ ਜਾਂ ਨਿਆਣੇ ਵਜੋਂ ਅਸੀਂ ਤਾਂ ਕਹਿ ਸਕਦੇ ਹਾਂ। ਪਰ ਇਹਨਾਂ ਦਾ ਦੌਰ ਹੁਣ ਤੱਕ ਜਿਹੜਾ ਹੈਗਾ, ਉਹ ਇਹਨਾਂ ਨੂੰ ਇਹ ਨਹੀਂ ਜ਼ਰੂਰੀ ਕਿ ਉਸੇ ਨਾਮ ਨਾਲ ਸੰਬੋਧਨ ਕੀਤਾ ਜਾਵੇ ਜਾਂ ਬੁਲਾਇਆ ਜਾਵੇ, ਪਰ ਇੱਕ ਕਿੱਡੀ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਉਹਦੇ ਬੇਟੇ ਦੇ ਨਾਮ ਤੋਂ ਵੱਧ ਪਹਿਚਾਣਿਆ ਜਾਂਦਾ।
ਔਰ ਸਾਡੇ ਲਈ ਬੜੀ ਵੱਡੀ ਗੱਲ ਹੈ, ਮੈਂ ਫਿਰ ਕਹੂੰਗਾ ਕਿ ਅੱਜ ਸਾਡੇ ਇੱਕ ਛੋਟੇ ਜਿਹੇ ਸੱਦੇ ਉੱਤੇ ਇਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ, ਇੱਥੇ ਆਏ ਨੇ। ਡਾਕਟਰ ਸਾਹਿਬ, ਸ਼ੁਕਰੀਆ ਤੁਹਾਡਾ। ਮੈਂ ਜ਼ਿਆਦਾ ਨਹੀਂ ਸਮਾਂ ਲਵਾਂਗਾ। ਮੈਂ ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਨੂੰ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਦੇ ਗਲੋਬਲ ਪਸਾਰ ਦੇ ਬਾਰੇ ਜਿਹੜਾ ਇਹਨਾਂ ਨੇ ਅੱਜ ਭਾਸ਼ਣ ਪੇਸ਼ ਕਰਨਾ, ਮੈਂ ਬੜੇ ਸਤਿਕਾਰ, ਬੜੇ ਅਦਬ ਦੇ ਨਾਲ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਅੱਜ ਦੇ ਇਸ ਭਾਸ਼ਣ ਦੀ ਸ਼ੁਰੂਆਤ।
ਤੇ ਅਸੀਂ ਅੱਡ ਅੱਡ ਕਾਲਜਾਂ 'ਚ ਪੜ੍ਹਦੇ ਸੀ ਤੇ 1971 ਤੋਂ ਸਟੇਜਾਂ ਤੇ ਇਕੱਠੇ ਹੁੰਦੇ ਸੀ। ਉਹ ਮੇਰਾ ਬੜਾ ਪਿਆਰਾ ਦੋਸਤ ਹੈ, ਹਰੀਆਂ ਅੱਖਾਂ ਵਾਲਾ, ਬਹੁਤ ਜ਼ਬਰਦਸਤ ਪਰਸਨੈਲਿਟੀ। ਤੇ ਇੰਨੇ ਸਾਲਾਂ ਬਾਅਦ ਪਤਾ ਲੱਗਿਆ ਕਿ ਉਹਦੀ ਬੇਟੀ ਇੱਥੇ ਹੈ, ਮੁਨੱਜ਼ਾ ਤੇ ਸ਼ਾਹਬਾਜ਼। ਸੋ ਆਪਣੇ ਦਮਾਦ ਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਮੇਰੇ ਦੋਸਤ ਦਾ ਬੇਟਾ, ਦੋਸਤ ਦੀ ਬੇਟੀ ਮੇਰੇ ਬੱਚੇ।
ਹੁਣ ਤੁਸੀਂ ਕਹੋਗੇ ਵੀ ਇੰਨੀ ਕੁ ਗੱਲ ਨਾਲ ਤਾਂ ਕੋਈ ਗੱਲ ਨਹੀਂ ਬਣਦੀ, ਇਸ ਤੋਂ ਵੀ ਅੱਗੇ ਗੱਲ ਬਣਦੀ। ਜਿੰਨੇ ਵੀ ਇੱਥੇ ਬੱਚੇ ਬੈਠੇ ਨੇ, ਇੰਗਲਿਸ਼ ਸਕੂਲ ਵਾਲੇ ਬੈਠੇ ਹੋਣ, ਚਾਹੇ ਕਾਲਜ ਵਾਲੇ ਮੁੰਡੇ ਕੁੜੀਆਂ ਬੈਠੇ ਹੋਣ, ਪਹਿਲੀ ਗੱਲ ਤਾਂ ਮੈਂ ਕੋਈ ਭਾਸ਼ਣ ਨਹੀਂ ਕਰਨਾ। ਇਹ ਸਮਝੋ ਵੀ ਇੱਥੇ ਲਿਖਿਆ ਹੀ ਨਹੀਂ ਹੋਇਆ, ਨੋ ਭਾਸ਼ਣ। 1912 ਤੱਕ ਦਿੱਲੀ ਸਾਡੀ ਓ ਸੀ ਤੇ ਦਿੱਲੀ ਚੋਂ ਜਾ ਕੇ ਹੀ ਅਸੀਂ ਕਾਬੁਲ ਦੀਆਂ ਕੰਧਾਂ ਤੱਕ ਘੂਕਰ ਪਾਉਂਦੇ ਸੀ। ਮਹਾਰਾਜਾ ਰਣਜੀਤ ਸਿੰਘ, ਉਹਨੇ ਕਿਹਾ, "ਕਾਬੁਲ ਦੀਆਂ ਕੰਧਾਂ ਤੱਕ ਮੈਂ ਪਾਉਂਦਾ ਘੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ ਹਾਂ।" ਤੇ ਦਿੱਲੀ ਦੇ ਰਸਤੇ ਅਸੀਂ ਦੁਨੀਆ 'ਚ ਵੜਦੇ ਸੀ ਤੇ ਗੋਰੇ ਆਏ, ਪਹਿਲਾਂ ਦਿੱਲੀ ਕੱਟੀ ਸਾਡੀ, ਦਿੱਲੀ ਕੱਟੀ ਤੇ ਸਾਨੂੰ ਇੱਧਰ ਕਰ ਦਿੱਤਾ ਤਾਂ ਕਿ ਅਸੀਂ ਦਿੱਲੀ ਰਾਹੀਂ ਦੂਜੇ ਪਾਸੇ ਨਾ ਜਾਈਏ। ਇੰਗਲੈਂਡ ਦਾ ਰਾਜਾ, ਜਿਨ੍ਹਾਂ ਦੇ ਰਾਜ ਦੇ ਵਿੱਚ ਸੂਰਜ ਨਹੀਂ ਸੀ ਡੁੱਬਦਾ, ਐਨੇ ਦੇਸ਼ਾਂ ਤੇ ਕਬਜ਼ਾ ਸੀ। ਕੈਨੇਡਾ ਤੇ ਵੀ ਉਹਦਾ ਕਬਜ਼ਾ ਸੀ, ਆਸਟ੍ਰੇਲੀਆ ਤੇ ਵੀ ਕਬਜ਼ਾ ਸੀ, ਸਾਡੇ ਹਿੰਦੁਸਤਾਨ ਤੇ ਵੀ ਸੀ।
ਮੁੱਖ ਨਾਇਕ, ਮੁੱਖ ਮਹਿਮਾਨ ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਔਰ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਡਾਕਟਰ ਜਗਸੀਰ ਸਿੰਘ ਬਰਾੜ ਜੀ ਦਾ ਬਹੁਤ ਬਹੁਤ ਧੰਨਵਾਦ ਇੰਨਾ ਖੂਬਸੂਰਤ ਪ੍ਰੋਗਰਾਮ ਉਲੀਕਣ ਦੇ ਲਈ। ਮੈਂ ਬ੍ਰਿਟਿਸ਼ ਵਿਕਟੋਰੀਆ ਸਕੂਲ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ। ਵਾਕਈ ਹੀ ਸਮਾਂ ਕਿਉਂਕਿ ਬੱਚਿਆਂ ਦਾ ਲਿਮਿਟਿਡ ਹੀ ਹੁੰਦਾ ਹੈ ਔਰ ਇਹ ਆਏ, ਮੈਂ ਦਿਲੋਂ ਚਾਹੁੰਦੀ ਸੀ ਕਿ ਕਾਲਜ ਦੇ ਵਿਦਿਆਰਥੀਆਂ ਨੇ ਸਰ ਨੂੰ ਸੁਣਿਆ ਵੀ ਹੋਣਾ, ਪਰ ਜੇ ਇਸ ਉਮਰ ਦੇ ਬੱਚੇ ਸਰ ਨੂੰ ਇੱਕ ਵਾਰ ਅੱਜ ਸੁਣ ਜਾਣਗੇ ਤਾਂ ਸ਼ਾਇਦ ਆਉਣ ਵਾਲਾ ਸਮਾਂ ਇਹਨਾਂ ਲਈ, ਇੱਕ ਕਹਿੰਦੇ ਨਾ ਬੀਜ ਪਾ ਦਿਓ ਤਾਂ ਵੱਡਾ ਰੁੱਖ ਹੋ ਕੇ ਲੱਗਦਾ। ਉਹੀ ਮੇਰਾ ਅੱਜ ਦਾ ਮਕਸਦ ਸੀਗਾ ਤੁਹਾਨੂੰ ਇੱਥੇ ਲੈ ਕੇ ਆਉਣ ਦਾ। ਤੇ ਮੈਂ ਉਮੀਦ ਕਰਦੀ ਹਾਂ ਕਿ ਬੱਚਿਆਂ ਨੇ ਵਾਕਈ ਹੀ ਉਹ ਬੀਜ ਆਪਣੇ ਅੰਦਰ ਪਾ ਲਿਆ ਹੋਣਾ। ਔਰ ਇਹ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਇੱਕ ਬੋਹੜ ਵਰਗੇ ਰੁੱਖ ਵਾਂਗ ਖਿੜੇਗਾ ਔਰ ਅਸੀਂ ਮਾਣ ਮਹਿਸੂਸ ਕਰਾਂਗੇ। ਅਜਿਹੀਆਂ ਸ਼ਖਸੀਅਤਾਂ ਦਾ ਸਾਡੇ ਸਮਾਜ ਵਿੱਚ ਹੋਣਾ ਤੇ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਣਾ, ਉਹਨਾਂ ਦੇ ਅੰਦਰੂਨੀ ਭਾਵ, ਉਹਨਾਂ ਦੇ ਵਿਚਾਰ, ਉਹਨਾਂ ਦੇ ਕੰਮ ਤੁਹਾਡੇ ਤੱਕ ਪਹੁੰਚਣੇ, ਇਹ ਸਾਡੀ ਜ਼ਿੰਮੇਵਾਰੀ ਹੈ ਔਰ ਤਾਂ ਹੀ ਅਸੀਂ ਆਉਣ ਵਾਲਾ ਭਵਿੱਖ ਜਿਹੜਾ ਹੈ ਸੁਰੱਖਿਅਤ ਰੱਖ ਸਕਦੇ ਹਾਂ। ਬੱਚਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਮੈਂ ਹਮੇਸ਼ਾ ਸਮਾਗਮ ਦੇ ਬੋਲਣਾ ਸੌਖਾ, ਸੁਣਨਾ ਸਭ ਤੋਂ ਔਖਾ। ਔਰ ਉਸ ਸੁਣਨ ਤੋਂ ਬਾਅਦ ਉਹਨੂੰ ਜਜ਼ਬ ਕਰਕੇ ਇੱਥੋਂ ਭਰੇ ਭਰਾਏ ਨਿਕਲਣਾ, ਇਸ ਕਰਕੇ ਇਹ ਬਹੁਤ ਮਹੱਤਵਪੂਰਨ ਹੈ ਕਿ ਔਰ ਦੂਜਾ ਕਿ ਤੁਸੀਂ ਇੰਨੇ ਵਡਭਾਗੇ ਹੋ ਕਿ ਸਾਨੂੰ ਸਮਾਂ ਦਿੱਤਾ, ਇੰਨੇ ਵਡਭਾਗੇ ਹੋ ਕਿ ਇਹਨਾਂ ਨੂੰ ਸੁਣਿਆ। ਬਹੁਤ ਮਾਣ ਵਾਲੀ ਗੱਲ ਆ, ਅੱਜ ਦੁਆਬੇ ਦੀ ਧਰਤੀ ਵਾਕਈ ਰੁਸ਼ਨਾਈ ਗਈ ਹੈ ਕਿ ਜਦੋਂ ਅਜਿਹੀਆਂ ਸ਼ਖਸੀਅਤਾਂ ਔਰ ਸਰ ਸਾਡੇ ਕੋਲ ਇੱਥੇ ਪਹੁੰਚੇ ਨੇ, ਆਪਣੇ 1 ਘੰਟੇ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਮੈਂ ਤੁਹਾਨੂੰ ਆਪਣਾ ਪਰਸਨਲੀ ਦੱਸਦੀ ਹਾਂ ਕਿ ਮੈਂ ਬਹੁਤ ਕੀਨ ਸੀਗੀ, ਬਹੁਤ ਮੇਰੇ ਚ ਕਿਉਰਿਓਸਿਟੀ ਸੀ ਸਰ ਨੂੰ ਸੁਣਨ ਦੀ, ਔਰ 1-1.5 ਘੰਟੇ 'ਚ ਮੈਂ ਜੋ ਸੁਣਿਆ ਨਾ, ਮੈਂ ਵੀ ਐਮਏ ਪੰਜਾਬੀ ਹਾਂ, ਭਾਸ਼ਾ ਵੀ ਪੜ੍ਹਿਆ, ਸਾਹਿਤ ਵੀ ਪੜ੍ਹਿਆ, ਸੱਭਿਆਚਾਰ ਵੀ ਪੜ੍ਹਿਆ। ਸੱਭਿਆਚਾਰ ਮੇਰਾ ਫੇਵਰੇਟ ਟੌਪਿਕ ਰਿਹਾ, ਪਰ 1.5 ਘੰਟੇ ਦੇ ਵਿੱਚ ਮੈਂ ਸਾਰੀ ਦੁਨੀਆ ਘੁੰਮ ਲਈ ਹੈ। It's like a PhD lecture. Students ਨੇ ਉਹ ਇਸ ਗੱਲ ਨੂੰ ਸਮਝ ਸਕਦੇ ਨੇ, ਪਰ ਸਰ ਨੇ ਬਹੁਤ ਤੁਹਾਡੇ ਪੱਧਰ ਤੇ ਆ ਕੇ ਵੀ ਉਹਨੂੰ ਕਲੀਅਰ ਕੀਤਾ ਹੈ। We have to be proud on ourself ਕਿ ਸਾਨੂੰ ਪੰਜਾਬੀ ਹੋਣ ਤੇ ਮਾਣ ਹੈ। ਦਲਜੀਤ ਦਾ ਸਲੋਗਨ ਤੇ ਉਹ ਇੱਕ ਜਟਕਾ ਜਿਹਾ ਹੈ ਹੀ ਹੈ, ਆ ਗਏ ਓਏ ਪੰਜਾਬੀ, ਮੀਨਸ ਕਿ ਠੀਕ ਹੈ, ਜੇ ਤੁਹਾਨੂੰ ਐਦਾਂ ਨਹੀਂ ਸਮਝ ਆਉਂਦੀ ਕਿ ਪੰਜਾਬੀ ਹੋਣ ਦਾ ਕੀ ਮਾਣ ਹੈ, ਉਹ ਸਰ ਨੇ ਤੁਹਾਨੂੰ ਕਲੀਅਰ ਕੀਤਾ ਭਾਸ਼ਾ, ਸਾਹਿਤ, ਸੱਭਿਆਚਾਰ ਦਾ ਕੀ ਗਲੋਬਲ ਪਸਾਰ ਹੈ, ਤਾਂ ਫਿਰ ਇੱਕ ਗਾਇਕ ਨੇ ਤੁਹਾਨੂੰ ਇੱਕ ਜਟਕੇ ਜਿਹੇ ਤਰੀਕੇ ਨਾਲ ਵੀ ਸਮਝਾਇਆ। ਉਮੀਦ ਕਰਦੀ ਹਾਂ ਕਿ ਤੁਸੀਂ ਅੱਜ ਬਹੁਤ ਕੁਝ ਇੱਥੇ ਲੈ ਕੇ ਜਾਓਗੇ ਤੇ ਇਹਦਾ ਨਤੀਜਾ ਆਉਣ ਵਾਲੇ ਸਮੇਂ 'ਚ ਸਰ ਜ਼ਰੂਰ ਦੇਖਣਗੇ। ਔਰ ਮੈਂ ਬਹੁਤ ਬਹੁਤ ਫੇਰ ਤੋਂ ਧੰਨਵਾਦ ਕਰਦੀ ਹਾਂ ਸਰ ਦਾ ਕਿ ਉਹਨਾਂ ਨੇ ਕੀਮਤੀ ਸਮਾਂ ਦਿੱਤਾ ਔਰ ਬੱਚਿਆਂ ਲਈ ਬਹੁਤ।